ਲਓ ਜੀ, ਮੁੜ ਤੋਂ ਲਾਡੋਵਾਲ ਟੋਲ ਪਲਾਜ਼ਾ ਹੋਇਆ ਫ੍ਰੀ, ਲੋਕਾਂ ਨੂੰ ਚੜ੍ਹਿਆ ਚਾਅ। ਜੀ ਹਾਂ, ਦੱਸ ਦਈਏ ਕਿ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਵੱਲੋਂ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਨੂੰ ਇੱਕ ਵਾਰ ਮੁੜ ਤੋਂ ਮੁਫਤ ਕਰਵਾ ਦਿੱਤਾ ਗਿਆ। ਦੱਸ ਦਈਏ ਕਿ ਲੁਧਿਆਣਾ ਦੇ ਰਾਹੋਂ ਰੋਡ ਤੇ, ਜੋ ਕਿ ਰਾਹੋਂ ਅਤੇ ਨਵਾਂ ਸ਼ਹਿਰ ਨੂੰ ਜੋੜਦੀ ਹੈ, ਉਸ ਸੜਕ ਦੀ ਖਸਤਾ ਹਾਲਤ ਹੈ, ਜਿਸ ਕਾਰਨ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਉਧਰ ਵੱਖ-ਵੱਖ ਪਿੰਡਾਂ ਦੇ ਲੋਕਾਂ ਸਮੇਤ ਕਿਸਾਨਾਂ ਨੇ ਪਹੁੰਚ ਕੇ ਇਸ ਟੋਲ ਨੂੰ ਫ੍ਰੀ ਕਰਵਾ ਦਿੱਤਾ ਗਿਆ।
ਅੱਜ ਟੋਲ ਪਲਾਜ਼ਾ ਤੁਸੀਂ ਕਿਉਂ ਫ੍ਰੀ ਕਰਾਇਆ?
ਦਰਅਸਲ 'ਚ ਸਾਡਾ ਇਹ ਮਾਮਲਾ ਤਾਂ ਹੈਗਾ ਵਾ 15 16 ਸਾਲ ਪੁਰਾਣਾ ਤੇ 2023 ਤੋਂ ਅਸੀਂ ਪ੍ਰੋਟੈਸਟ ਕਰਦੇ ਆ ਰਹੇ ਹਾਂ। ਸਾਡਾ ਪੈਸੇ ਵੀ ਸਾਡੇ ਪਏ ਹੋਏ ਆ, 43 ਕਰੋੜ ਰੁਪਈਆ, ਟੈਂਡਰ ਵੀ ਹੋਇਆ, 20% ਕੰਮ ਵੀ ਹੋਇਆ। ਇਹਨਾਂ ਨੇ ਉਹ ਠੇਕੇਦਾਰ ਭਜਾਤਾ, ਠੇਕੇਦਾਰ ਭਜਾਤਾ। ਅਸੀਂ ਮਿੰਨਤਾਂ ਕਰ ਕਰ ਮਰ ਗਏ ਸਾਲ ਤੋਂ ਵੀ ਸਾਡੀਆਂ ਸੜਕਾਂ ਪੂਰੀਆਂ ਕਰ ਦਿਓ, ਨਹੀਂ ਕਰ ਰਹੇ ਕੋਈ ਕੰਮ। ਸਾਡੀ ਕੋਈ ਨਾ ਲਿੰਕ ਸੜਕ ਬਣੀ ਆ ਸਾਹਨੇਵਾਲ ਦੀ, ਨਾ ਸਾਡਾ ਰਾਹੋਂ ਰੋਡ ਬਣਿਆ। ਹੁਣ ਇੱਕ ਹਫ਼ਤਾ ਹੋ ਗਿਆ ਕਾਲ ਦਿੱਤੀ ਨੂੰ ਸਾਨੂੰ, ਪਰ ਸਾਡੀ ਫੇਰ ਕੋਈ ਸੁਣਵਾਈ ਨਹੀਂ ਹੈਗੀ, ਜਿਸ ਨੂੰ ਲੈ ਕੇ ਅੱਜ ਅਸੀਂ ਟੋਲ ਪਲਾਜ਼ਾ ਫ੍ਰੀ ਕੀਤਾ। ਦੂਜਾ ਮੁੱਦਾ ਉਹ 'ਚ ਸਾਡਾ ਦੀ ਰੇਹੜੀਆਂ ਫੜੀਆਂ ਵੀ ਸਾਡੀਆਂ ਸੜਕਾਂ ਜਿਹੜੀਆਂ ਉਹ ਖੁੱਲੀਆਂ ਕਰਾਈਆਂ ਜਾਣ, ਸਾਨੂੰ ਆਉਣ ਜਾਣ 'ਚ ਪ੍ਰੋਬਲਮ ਹੁੰਦੀ ਹੈ। ਚਲੋ ਉਹ ਰਾਤ ਰੇਹੜੀਆਂ ਫੜੀਆਂ ਇਹਨਾਂ ਨੇ ਚੁਕਵਾਈਆਂ ਨੇ, ਠੀਕ ਆ, ਪਰ ਉਹ ਵੀ ਅਜੇ ਕੋਈ ਗਰੰਟੀ ਨਹੀਂ ਹੈ, ਉਹ ਸ਼ਾਮ ਤੱਕ ਫੇਰ ਲੱਗ ਜਾਣੀਆਂ ਨੇ।
ਅੱਛਾ, ਕਿੰਨੀ ਦੇਰ ਤੱਕ ਤੁਸੀਂ ਟੋਲ ਪਲਾਜ਼ਾ ਬੰਦ ਕੀਤਾ ਅੱਜ?
2 ਵਜੇ ਤੱਕ।
ਤੇ ਆਉਣ ਵਾਲੇ ਟਾਈਮ ਦੇ ਵਿੱਚ ਜੇ ਸੜਕਾਂ ਨਾ ਬਣੀਆਂ, ਜੇ ਕੋਈ ਕਾਰ ਨਾ ਹੋਈ, ਫਿਰ?
ਫਿਰ ਅਗਲੇ ਐਤਵਾਰ ਫੇਰ ਇਕੱਠ ਹੋ ਜਾਊਗਾ, ਫਿਰ ਕਿਹੜਾ ਲੋਕ ਤੇ ਅੱਕੇ ਪਏ ਨੇ ਇਹਨਾਂ ਤੋਂ।
ਤੁਸੀਂ ਪੰਜਾਬ ਸਰਕਾਰ ਦੇ ਮੰਤਰੀ ਹਰਦੀਪ ਸਿੰਘ ਮੁੰਡੀਆਂ ਤੇ ਵੀ ਸਵਾਲ ਚੱਕ ਰਹੇ ਹੋ, ਕਿਉਂਕਿ ਉਹ ਸਾਹਨੇਵਾਲ ਦਾ ਹਲਕਾ ਹੈ।
ਦੇਖੋ ਜੀ, ਅਸੀਂ ਤੇ ਇਹ ਉਹ ਨਾ ਤੇ ਉਹਨੇ ਕੰਮ ਕੀਤਾ, 4 ਸਾਲ ਹੋ ਗਏ ਆ, ਨਾ ਉਹਦਾ ਕੰਮ ਕੰਨੀ ਧਿਆਨ ਆ, ਉਹ ਤੇ ਰੇਤਾ ਵੇਚ ਰਿਹਾ। ਜੇ ਦਰਿਆ 'ਚ ਪਾਣੀ ਆ ਗਿਆ ਤਾਂ ਉਹਨੇ ਪਰੇ ਧਨਾਂਸੂ ਟੱਕ ਲਾਤਾ, ਸਾਲੂ ਭੈਣੀ ਟੱਕ ਲਾਤਾ, ਉਹ ਉੱਥੋਂ ਰੇਤਾ ਵੇਚੀ ਜਾਂਦਾ। ਉਹਦਾ ਕੰਮ ਹੀ ਰੇਤਾ ਵੇਚਣਾ। ਸਾਹਨੇ ਵਾਲਾ ਹਲਕੇ 'ਚ ਤਾਂ ਉਹਦਾ ਧਿਆਨ ਹੀ ਹੈ ਨਹੀਂਗਾ। ਉਹਨੂੰ ਨਹੀਂ ਪਤਾ ਵੀ ਉਹ ਇੱਥੇ ਸੜਕਾਂ ਸਾਰੀਆਂ ਟੁੱਟੀਆਂ। ਉਹ ਖੜ ਕੇ ਗੁਰਦੁਆਰਿਆਂ ਦੇ ਵਿੱਚ ਅਨਾਉਂਸਮੈਂਟਾਂ ਕਰਕੇ ਗਿਆ ਵਾ, ਗੁਰਦੁਆਰਿਆਂ ਦੇ ਪ੍ਰੋਗਰਾਮ 'ਚ ਸਹੁੰਆਂ ਖਾ ਕੇ ਗਿਆ ਵੀ ਪਹਿਲਾਂ ਮੈਂ ਸੜਕਾਂ ਸ਼ੁਰੂ ਕਰਾਉਂਗਾ, ਅੱਜ ਤੱਕ ਨਹੀਂ ਹੋਈਆਂ।
ਸੋ ਦੱਸ ਦਈਏ ਕਿ ਲਗਾਤਾਰ ਇਸ ਸੜਕ ਨੂੰ ਸਹੀ ਕਰਵਾਉਣ ਦੇ ਚੱਲਦੇ, ਤਾਂ ਕਿ ਸੜਕ ਨੂੰ ਦੁਬਾਰਾ ਬਣਾਇਆ ਜਾਵੇ, ਲੋਕਾਂ ਨੂੰ ਜੋ ਪਰੇਸ਼ਾਨੀਆਂ ਆ ਰਹੀਆਂ ਨੇ ਉਹ ਦੂਰ ਹੋ ਜਾਣ, ਇਸ ਕਰਕੇ ਇਸ ਲਾਡੋਵਾਲ ਟੋਲ ਪਲਾਜ਼ਾ ਨੂੰ ਫ੍ਰੀ ਕਰਵਾ ਦਿੱਤਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।